ਚੱਲ ਪਿਆ ਇਹ ਨਾ।
ਹਾਂ, ਪੱਟੀਆਂ ਦੇ ਚਾਰ ਬਾਈ।
ਹੋਰ ਇਹ ਆਪਾਂ ਮਤਲਬ ਓਨਾ ਪੁੱਟਦੇ ਪਏ ਆ, ਤੂੰ ਪਰਾਲੀ ਲਾ ਕੇ ਪਾ ਲਿਆ ਸੀ ਨਾ ਪੁੱਟ ਕੇ?
ਹਾਂ ਹਾਂ, ਪਰਾਲੀ ਵਾਲਾ ਪਾ ਲਿਆ।
ਤੇ ਇਹ ਆਪਾਂ ਓਨਾ ਪੁੱਟਦੇ ਪਏ ਆ ਜਿੰਨੀ ਆਪਾਂ ਨੂੰ ਲੋੜ ਏ। ਇਹ ਆਪਾਂ ਤੋੜ ਤੱਕ ਹੀ ਪੱਟਣਾ।
ਹੂੰ ਹੂੰ
ਇਹ ਨਹੀਂ ਕਈ ਵਾਰੀ ਹੁੰਦਾ ਵੀ ਆਪਣਾ ਚਲੋ ਕਈਆਂ ਦੇ ਵੀ ਅੱਧਾ ਇੱਕ ਦਿਨ ਪੱਟ ਲਓ, ਅੱਧਾ ਇੱਕ ਦਿਨ ਪੁੱਟ ਲਓ।
ਹੂੰ ਹੂੰ
ਆਹ ਆਪਾਂ ਰੱਖਿਆ ਹੀ ਓਨਾ ਵੇ ਕਿੰਨਾ ਕਿ ਆਪਾਂ ਨੂੰ ਪਤਾ ਆਪਣਾ ਥੋੜਾ ਪੈਂਦਾ ਆਵੇ, ਆਪਾਂ ਚਾਰ ਕੁ ਉਂਗਲਾਂ ਰੱਖਦੇ ਪਏ ਆ।
ਹਾਂ ਹਾਂ ਵਾਹ ਹਾਂ। ਵਾਹ ਠੀਕ।
ਇੱਥੋਂ ਆਪਾਂ ਸਾਰਾ ਸਿੱਧਾ ਸਿੱਧਾ ਆਵੇ ਲਈ ਜਾਣਾ ਆ।
ਹਾਂ
ਕਸੀਏ ਦੀ ਚੁੰਝ ਜੀ ਨਾਲ ਮੈਂ ਚਲਾਈ ਜਾਂਦਾ ਕੰਮ।
ਹਾਂ ਹਾਂ।
ਇੱਕ ਉਹ ਵੀ ਆਉਂਦਾ ਦੋ ਮੂੰਹਾਂ ਜਿਹੇ ਵਾਲਾ, ਉਹ ਵੀ ਬੜਾ ਵਧੀਆ ਪੱਟਦਾ, ਉਹ ਵੀ ਬਣਵਾ ਕੇ ਲਿਆਉਣੇ ਆ।
ਆਹੋ, ਸੋਤਾਂ ਜਿਹੀਆਂ ਬਣਾਈਆਂ ਹੁੰਦੀਆਂ। ਹਾਂ ਹਾਂ।
ਆਹ ਦੇ ਇਹ ਨਾ ਓਨਾ ਪੱਟਣਾ ਜਿੰਨੀ ਲੋੜ ਏ।
ਅੱਛਾ। ਹਾਂ
ਕਈ ਵਾਰੀ ਹੁੰਦਾ ਨੀ ਮਾਰ ਦੋ ਜੀ ਟੱਪੇ, ਪੁੱਟ ਦੋ, ਸੁੱਟ ਲਓ, ਪੁੱਟ ਕੇ ਸੁੱਟ ਲਿਆ, ਉੱਥੇ ਪਿਆ ਘੱਟ, ਚਾਰ ਪੰਜ ਟੋਕਰੇ ਵਧੇ, ਐਂ ਇਕੱਠਾ ਕਰਤਾ।
ਹਾਂ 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 ਤੇ ਬਾਕੀ ਨਾਲ ਲਾਤਾ।
ਉਹ ਦਿਨ ਚੜ੍ਹਦੇ ਨੂੰ ਉਹਦੇ ਜੁੱਲੀ ਬਣੇਗੀ, ਫੰਗਸ ਬਣੇਗੀ। ਇਹ ਜਿੰਨਾ ਨੱਪਿਆ ਓਨਾ ਸਹੀ ਏ।
ਹਾਂ ਹਾਂ।
ਜਿਹੜਾ ਪੱਟ ਕੇ ਆਪਾਂ ਦੋ ਦਿਨ ਰੱਖਤਾ, ਉਹਦੇ 'ਚ ਜ਼ਰੂਰ ਥੋੜ੍ਹੀ ਬਾਹਲੀ ਪ੍ਰੋਬਲਮ ਆਵੇਗੀ।
ਉਹ ਖਰਾਬ ਆ ਜਾਂਦੀ, ਚਿੱਟਾ ਹੋ ਜਾਂਦਾ।
ਹਾਂ, ਇਹਨੂੰ ਓਨਾ ਹੀ ਰੱਖੋ, ਨਾਲ ਦੀ ਨਾਲ ਪਾਓ, ਪੱਟੋ ਹੀ ਓਨਾ ਜਿੰਨੀ ਆਪਾਂ ਨੂੰ ਲੋੜ ਏ।
ਹਾਂਜੀ। ਲੋੜ ਆ।
ਫਿਰ ਆਪਾਂ ਜਦੋਂ ਪੱਟਦੇ ਹਾਂ, ਆਪਾਂ ਹੁਣ ਪੱਟ ਕੇ ਸਿੱਧਾ ਪਾਉਣਾ ਸ਼ੁਰੂ ਕਰ ਦੇਣਾ, ਸਿੱਧਾ ਖੁਰਲੀਆਂ 'ਚ ਤੁਰਿਆ ਜਾਣਾ।
ਬਿਲਕੁਲ। ਹਾਂ ਹਾਂ। ਹਾਂ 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 ਹਾਂ।
ਇਹ ਵੀ ਨਹੀਂ ਕਰਨਾ ਵੀ ਸਵੇਰੇ ਆਪਾਂ ਤੜਕੇ ਉੱਠਿਆ, ਇਕਰਾ ਪੱਟਿਆ, ਫਿਰ ਆਪਾਂ ਸ਼ਾਮ ਨੂੰ ਚੁੱਕ ਕੇ ਲੈ ਕੇ ਪਾਇਆ, ਸੁਕਾਇਆ।
ਆਹ ਤੇ ਮੁੜ ਸ਼ਾਮ ਨੂੰ ਚੱਕ ਕੇ ਲੈ ਜਾ।
ਸੁਕਾਉਣ ਦੀ ਮੈਨੂੰ ਕੋਈ ਲੋੜ ਨਹੀਂ ਹੈਗੀ।
ਹਾਂ ਹਾਂ, ਇਹਨੂੰ ਮੌਕੇ 'ਤੇ ਪੱਟੋ, ਪੂਰਾ ਪੱਟੋ ਤੇ ਇਹਨੂੰ ਨਾਲ ਦੀ ਨਾਲ ਡੰਗਰਾਂ ਅੱਗੇ ਮਿਕਸ ਕਰਕੇ।
ਹਾਂ ਹਾਂ, ਆਹ ਆਪਾਂ ਉੱਥੋਂ ਲੈ ਕੇ ਤੋੜ ਤੱਕ ਪੁੱਟਦੇ ਪਏ ਹਾਂ।
ਹਾਂ ਹਾਂ।
ਜਿੰਨੀ ਆਪਾਂ ਨੂੰ ਲੋੜ ਹੈ ਆਪਾਂ ਓਨਾ ਹੀ ਲਾਹ ਕੇ ਲੈ ਜਾਣਾ।
ਬਿਲਕੁਲ।
ਤੇ ਹਾਂ, ਇੱਕ ਅੱਧਾ ਬੱਠਲ ਇੱਧਰ ਉੱਧਰ ਹੋ ਜਾਂਦਾ, ਪਹਿਲੀ ਗੱਲ ਤਾਂ ਹੁੰਦਾ ਹੀ ਨਹੀਂਗਾ ਆਪਣਾ ਤਾਂ ਵੀ ਆਪਾਂ ਲਿਜਾਨੇ ਹੀ ਓਨਾ ਪਏ।
ਉਹ ਤਾਂ ਹੋਈ ਜਾਵੇ। ਹਾਂ, ਆਪਣਾ ਤਾਂ ਹੁਣ ਪਤਾ ਲੱਗਾ ਪੈਣਾ ਆਪਾਂ ਨੂੰ।
ਹਾਂ, ਇਹ ਅੰਦਾਜ਼ਾ ਜਿਹਾ ਕਰ ਲਓ ਆਪਦਾ, ਤੈਨੂੰ ਓਨਾ ਰੋਜ਼ ਪੱਟ ਕੇ ਰੋਜ਼ ਪਾਇਆ ਕਰੋ।
ਹਾਂ। ਹਾਂਜੀ।
ਤੇ ਜੇ ਸਾਡੀਆਂ ਵੀਡੀਓ ਵਧੀਆ ਲੱਗਦੀਆਂ ਨੇ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਦੇਖਣ ਲਈ ਧੰਨਵਾਦ ਜੀ।